ਸਾਰੀ ਸੰਗਤ ਦਾ ਧੰਨਵਾਦ, ਯੀਸ਼ੂ ਬਾਬਾ ਦਾ ਧੰਨਵਾਦ। ਗਵਾਹੀ ਮੇਰੀ ਇਹ ਆ ਵੀ ਮਤਲਬ ਗੁੜੀਆ ਦੀ ਕੁੜੀ ਬਹੁਤ ਬਿਮਾਰ ਸੀ ਵਿਚਾਰੀ, ਜਿਨ੍ਹਾਂ ਦੀ, ਤੇ ਵਿਚਾਰੀ ਉਲਟੀਆਂ ਟੱਟੀਆਂ ਬਹੁਤ ਕਰਦੀ ਸੀ ਵਿਚਾਰੀ ਨੂੰ, ਉੱਤੇ ਨਿਕਲਦੀਆਂ ਜਾਂਦੀਆਂ ਸੀ ਉਲਟੀਆਂ, ਉਹ ਮਤਲਬ ਕਿ ਉਹਦੀ ਵਾਹ ਕੋਈ ਨਹੀਂ ਸੀ ਜਾਣਦੀ ਘਰੇ ਦੇ ਵਿੱਚ। ਤੇ ਇਸ ਤਰ੍ਹਾਂ ਬਹੁਤ ਜ਼ਿਆਦਾ। ਫਿਰ ਮੈਂ ਇੱਥੇ ਵੀ ਐਤਵਾਰ ਕਿਹਾ ਪਾਸਟਰ ਜੀ ਨੂੰ, ਮੈਂ ਕਿਹਾ ਵੀ ਆਹ ਨਾਂ ਜੇ ਤੇ ਕੁੜੀ ਦਾ ਤੇ ਮਤਲਬ ਕਿ ਦੁਆ ਕਰੋ। ਉਹਨਾਂ ਵਿਚਾਰਿਆਂ ਦੁਆ ਕੀਤੀ ਹੋਣੀ, ਮੈਂ ਵੀ ਉਦੋਂ ਦੀ ਘਰ ਦੁਆ ਕਰਦੀ ਹਾਂ। ਤੇ ਉਹਨਾਂ ਸੰਦਲ ਦੇ ਉਹ ਟੀਕੇ ਟੂਕੇ ਲਵਾਏ, ਵਿਚਾਰਿਆਂ ਦਵਾਈ ਕਰਾਈ ਤੇ ਹੁਣ ਕੁੜੀ ਬਿਲਕੁਲ ਠੀਕ ਆ। ਪਰਮੇਸ਼ਰ ਦਾ ਧੰਨਵਾਦ ਆ, ਸਾਡੀਆਂ ਦੁਆਵਾਂ ਨੂੰ ਸੁਣਦਾ ਭੈਣ ਭਾਈਓ, ਤੇ ਪਰਮੇਸ਼ਰ ਨੇ ਹੁਣ ਉਹਨੂੰ ਕੁੜੀ ਨੂੰ ਠੀਕ ਕੀਤਾ।
ਆਮੀਨ।
ਦੂਜੀ ਗਵਾਹੀ ਇਹ ਮੇਰੀ ਵੀ ਮੇਰੇ ਤੇ ਕੱਲ੍ਹ ਕੋਈ 2:30 ਕੁ ਵਜੇ ਕੋਈ ਹਾਲਾਤ ਬਣਿਆ ਮੇਰੇ ਤੇ। ਤੇ ਮੈਂ ਮਤਲਬ ਕਿ ਜਦੋਂ ਹਾਲਾਤ ਹੋਇਆ ਮੇਰੇ ਤੇ, ਤੇ ਮੈਂ ਨਾ ਪਰੇਸ਼ਾਨੀ 'ਚ ਬੜੀ ਰਹਿੰਦੀ। ਮੈਂ ਕਿਹਾ, ਹਾਂ, ਮੇਰਾ ਬੱਚਾ ਕੀ ਕਰੂਗਾ, ਮੇਰਾ ਪੋਤਰਾ ਕੀ ਕਰੂਗਾ, ਮੇਰਾ ਪੁੱਤ ਕੀ ਕਰੂਗਾ? ਤੇ ਮੈਂ ਕਿਹਾ ਵੀ ਮੇਰੇ ਨਾਲ ਤੇ ਆਹ ਚਾਂਸ ਕੋਈ ਹੋਣ ਡਿਆ। ਤੇ ਮਤਲਬ ਮੈਂ ਬੜੀ ਟੈਨਸ਼ਨ ਲਈ। ਤੇ ਬਾਅਦ ਦੇ ਵਿੱਚ ਨਾ ਮੇਰਾ ਬੀਪੀ ਘਟ ਗਿਆ। ਬੀਪੀ ਘਟ ਗਿਆ, ਮੈਂ ਘਰ ਨਹੀਂ ਦੱਸਿਆ ਨਿਆਣਿਆਂ ਨੂੰ, ਮੈਂ ਕੋਈ ਗੱਲ ਨਹੀਂ ਦੱਸੀ ਵੀ ਮੇਰੇ ਨਾਲ ਆਹ ਗੱਲ ਹੋਈ ਆ। ਤੇ ਮੈਂ ਇੱਥੇ ਆ ਗਈ ਆ। ਪਹਿਲਾਂ ਮੈਂ ਘਰ ਬੈਠੀ ਰਹੀ ਆ, ਦੁਆ ਕੀਤੀ, ਫਿਰ ਮੈਂ ਇੱਥੇ ਆ ਗਈ। ਤੇ ਮੈਨੂੰ ਰੱਬ ਦਾ ਦਾਸ ਨਹੀਂ ਟੱਕਰਿਆ। ਤੇ ਮੈਂ ਘਰੋਂ ਇੱਥੋਂ ਆਈ, ਰੱਬ ਦੇ ਚਰਚ 'ਚ ਦੁਆ ਕਰਕੇ ਤੇ ਸ਼ਾਮੀਂ ਮੈਂ ਫੇਰ ਘਰ ਚਲ ਗਈ। ਤੇ ਜੇ ਵੇਲੇ ਪਰਮੇਸ਼ਰ ਨੇ ਮੈਨੂੰ, ਮੈਂ ਕੀਤਾ ਜਾ ਕੇ ਵੀ ਦਵਾ ਦਾ ਤੇਲ ਜਲ ਦੇ ਵਿੱਚ ਪਾ ਕੇ ਤੇ ਮਤਲਬ ਕਿ ਜਲ ਪਾ ਕੇ, ਪਾਣੀ ਪਾ ਕੇ ਵਿੱਚ, ਤੇ ਤਿੰਨੇ ਚੀਜ਼ਾਂ ਮੈਂ ਗਲਾਸ 'ਚ ਪਾ ਕੇ ਤੇ ਪੀ ਲਈਆਂ। ਤੇ ਪਰਮੇਸ਼ਰ ਨੇ ਜਿਹੜੀ ਮੇਰੀ ਉਹ ਮਤਲਬ ਕਿ ਦਰਦ ਸੀ ਛਾਤੀ ਦੀ, ਉਹ ਵੀ ਠੀਕ ਹੋ ਗਈ। ਤੇ ਜਿਹੜਾ ਮੇਰੇ ਮੂੰਹ ਸਾਰਾ ਉਛਲ ਗਿਆ ਇੱਕਦਮ ਹੀ, ਉਹ ਵੀ ਠੀਕ ਹੋ ਗਿਆ। ਪਰਮੇਸ਼ਰ ਨੇ ਚੰਗਾ ਕੀਤਾ। ਯਿਸੂ ਮਸੀਹ ਦਾ ਧੰਨਵਾਦ, ਰੱਬ ਦੇ ਦਾਸਾਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਜੈ ਮਸੀਹ ਦੀ। ਜੈ।
ਹਾਲੇਲੂਇਆ।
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 ਹਾਲੇਲੂਇਆ। ਪ੍ਰਭੂ ਯੀਸ਼ੂ ਦੇ ਨਾਮ ਦੀ, ਜੋ ਜਿੰਦਾ ਸਾਡੇ ਵਿੱਚ। ਮੈਂ ਰੱਬ ਦੇ ਦਾਸ ਦਾ, ਰੱਬ ਦੀ ਦਾਸੀ ਦਾ ਧੰਨਵਾਦ ਕਰਦੀ ਹਾਂ ਕਿ ਸਾਨੂੰ ਇੰਨੇ ਯੋਗ ਕਰਦੇ ਆ। ਮੈਂ ਇਸ ਕਰਕੇ ਅਗਵਾਈ ਤੇ ਮੇਰੀ ਦੇਣ ਵਾਲੀ ਸੀ, ਪਰ ਮੇਰੇ ਦਿਮਾਗ 'ਚ ਨਹੀਂ ਆਉਣ ਡਿਆ ਮੈਂ ਅਗਵਾਈ ਕਿਹੜੀ ਦੇਵਾਂ। ਤਿੰਨ ਚਾਰ ਅਗਵਾਈਆਂ ਮੇਰੀਆਂ ਬਣ ਗਈਆਂ। ਇੱਕ ਤੇ ਮੇਰੀ ਅਗਵਾਈ ਹੁਣ ਖੁਸ਼ੀ ਦੀ ਇਹ ਵਾ ਵੀ ਮੈਂ ਨਾ ਕਿੰਨੇ ਦਿਨ ਹੋ ਗਏ ਮੈਂ ਆਪਣੇ ਬੱਚਿਆਂ ਨਾਲ ਬੜੀ ਲੜੀ। ਮੈਂ ਕਿਹਾ ਤੁਸੀਂ ਨਾ ਮੇਰੀ ਨਾ ਜ਼ਿੰਦਗੀ ਖਰਾਬ ਕਰਤੀ। ਕਹਿੰਦੇ ਆ, ਨਿਆਣੇ ਮੇਰੇ ਅੱਗੇ ਰੋ ਕੇ ਕਹਿੰਦੇ, ਕੀ ਹੋ ਜਾਂਦਾ ਤੈਨੂੰ, ਇੱਕ ਵੇਲੇ ਹੀ ਹੁੰਦਾ।
ਮੈਂ ਕਿਹਾ, ਤੁਸੀਂ ਟੀਵੀ ਛੱਡ ਲੈਂਦੇ, ਮੈਂ ਦੁਆ ਕਰਨੀ ਆ। ਤੁਸੀਂ ਟੀਵੀ ਲਾਇਆ ਹੁੰਦਾ 10 ਵਜੇ, ਮੇਰੀ ਦੁਆ ਹੁੰਦੀ 10 ਵਜੇ ਟਾਈਮ, ਤੇ ਇਹਨਾਂ ਰਾਤ ਟੀਵੀ ਨਾ ਬੰਦ ਕਰਿਆ ਕਰਨਾ। ਮੈਂ ਕਲਪ ਕੇ ਆਪਣੇ ਘਰ ਵਾਲੇ ਨੂੰ ਕਹਿ ਤਾ, ਮੈਂ ਕਿਹਾ, ਜੋ ਮਰਜ਼ੀ ਹੋ ਜਾਏ, ਮੈਂ LCD ਤੋੜ ਹੀ ਦੇਣੀ ਹੈ। ਮੈਂ ਕਿਹਾ, ਲਿਆਂਦੀ ਤੇ ਮੈਂ ਹੀ ਆ ਵੀ ਚਾਅ ਨਾਲ ਕਿ ਬੱਚੇ ਖੇਡੇ ਲੱਗਣਗੇ, ਪਰ ਇਹ ਨਹੀਂ ਕਿ 24 ਘੰਟੇ ਅਸੀਂ ਟੀਵੀ ਦੇ ਵਿੱਚ ਕੋਈ ਗਲਤ ਵੇਖਾਂਗੇ, ਕੋਈ ਸਹੀ ਵੇਖਾਂਗੇ। ਚਲੋ ਮੰਨੋ ਕਿ 10 ਮਿੰਟ ਅਸੀਂ ਵੇਖ ਲਿਆ ਵਾ, ਤੁਸੀਂ ਵੇਖ ਲਿਆ, ਕਾਰਟੂਨ ਵੇਖੋ, ਜੋ ਮਰਜ਼ੀ ਵੇਖੋ, ਮੇਰੇ ਜਾਂਦਿਆਂ ਤਾਂ ਬੁਲਾ ਦਾ ਜੋ ਮਰਜ਼ੀ ਵੇਖੋ। ਮੈਨੂੰ ਇਹ ਖੁਸ਼ੀ ਸੀ ਕਿ ਮੈਂ ਲਿਆਂਦੇ ਸੀ ਹੈੱਡਫੋਨ, ਹੈੱਡਫੋਨ ਲਿਆਂਦੇ। ਮੈਂ ਕਿਹਾ, ਤੁਸੀਂ ਜੋ ਮਰਜ਼ੀ ਕਰੋ, ਮੈਂ ਗੀਤ ਲਾ ਕੇ ਕੰਨਾਂ 'ਚ ਤੇ ਮੈਂ ਹੈੱਡਫੋਨ ਲਾ ਲੈਣੇ, ਮੈਨੂੰ ਗੰਦੀ ਆਵਾਜ਼ ਨਾ ਆਵੇ। ਪਤਾ ਨਹੀਂ ਕੀ ਰੱਬ ਅਗਵਾਈ ਕਰਦਾ ਸੀ ਕਿ ਸ਼ਾਇਦ ਮੇਰੇ ਦਿਲ 'ਚ ਆਉਂਦਾ ਸੀ, ਕੋਈ ਭਾਵਨਾ ਸੀ ਕੋਈ। ਤੇ ਮੈਂ ਇੱਦਾਂ ਅੱਜ ਵੀ ਮੈਂ ਰੋ ਕੇ ਪ੍ਰਭੂ ਨੂੰ ਕਿਹਾ, ਮੈਂ ਕਿਹਾ, ਪ੍ਰਭੂ, ਮੇਰੇ ਕੋਲ ਸਾਰਾ ਕੁਛ, ਸਭ ਬਹੁਤ ਕੁਛ ਤੂੰ ਮੈਨੂੰ ਦਿੱਤਾ। ਜਦੋਂ ਦੀ ਮੈਂ ਤੇਰੇ ਘਰ ਆਈ, ਮੈਨੂੰ ਬਹੁਤ ਕੁਛ ਦਿੱਤਾ, ਦਿੱਤਾ ਤੇ ਦਿੱਤਾ, ਤੂੰ ਪਵਿੱਤਰ ਆਤਮਾ ਨਹੀਂ ਦਿੱਤਾ, ਬਾਕੀ ਸਾਰਾ ਕੁਛ ਦਿੱਤਾ ਵਾ। ਇਹੀ ਮੇਰੇ ਢਿੱਡ ਦੇ ਵਿੱਚ ਵਿਚਾਰ ਬਹਿ ਗਿਆ, ਬਹਿ ਗਿਆ, ਬਹਿ ਗਿਆ, ਡੂੰਘਾ ਹੀ ਜਾਂਦਾ ਰਿਹਾ। ਤੇ ਫਿਰ ਮੈਨੂੰ ਆਂਟੀ ਅਗਵਾਈ ਕਰਨ ਡਈ ਆ ਕਿ ਉਹ ਅਗਵਾਈ ਕਰਨ ਡਈ ਕਿ ਮੇਰਾ ਬੱਚਾ ਬਿਮਾਰ ਸੀ। ਫਿਰ ਮੈਨੂੰ ਆਪਣੇ ਬੱਚੇ ਦੀ ਯਾਦ ਆ ਗਈ। ਵੀਰ ਮੇਰੇ ਗਏ ਸੀ, ਕਿੱਥੇ ਗਏ ਵੀਰ ਜੀ, ਜਦੋਂ ਮੈਂ ਤੁਹਾਨੂੰ ਫੋਨ ਕੀਤਾ? ਦਿੱਲੀ ਗਏ ਸੀ, ਦਿੱਲੀ ਗਏ ਸੀ ਇਹ। ਤੇ ਮੈਂ ਕਿਹਾ, ਵੀਰੇ, ਮੈਂ ਕਿਹਾ, ਕਾਕਾ ਨਾ ਢਿੱਲਾ ਹੋ ਗਿਆ ਵਾ ਤੇ ਮੇਰਾ ਨਾ ਬੇਟਾ ਨਾ ਇੱਕੋ ਉਲਟੀ ਆਈ ਤੇ ਦੂਜੀ ਵਾਰੀ ਮਤਲਬ ਬੁਖਾਰ ਬਹੁਤ ਤੇਜ਼ ਹੋ ਗਿਆ। ਇਹ ਵੀ ਮੇਰੀ ਅਗਵਾਈ, ਤਿੰਨ ਅਗਵਾਈਆਂ ਚਾਰ ਵਿੱਚੇ। ਤੇ ਮਤਲਬ ਇਹਨੂੰ ਨਾ ਬੁਖਾਰ ਹੋ ਗਿਆ ਮੇਰੇ ਵੀਰ ਨੇ। ਮੈਂ ਕਿਹਾ, ਵੀਰ ਜੀ, ਦੁਆ ਕਰ ਦਿਓ, ਮੈਨੂੰ ਨਾ ਪਤਾ ਨਹੀਂ ਇਹ ਹੋਣ ਡਿਆ ਕਿ ਮੈਂ ਚਰਚ ਨਹੀਂ ਗਈ, ਮਹੀਨਾ ਹੋ ਗਿਆ ਤੇ ਤਾਂ ਹੀ ਕਰਕੇ ਮੇਰੇ ਬੱਚੇ ਰੁਕਣ ਡੈ ਪਏ। ਮੇਰੇ ਦਿਲ 'ਚ ਬੜਾ ਵੱਡਾ ਹੋ ਗਿਆ ਵਹਿਮ ਜਿਹਾ। ਤੇ ਮੈਂ ਫਿਰ ਵੀਰ ਨੇ ਦੁਆ ਕੀਤੀ ਤੇ ਮੈਂ ਪਤਾ ਕੀ ਕੀਤਾ? ਮੈਂ ਕਿਹਾ, ਹੁਣ ਦੁਆ ਹੋ ਗਈ, ਮੇਰਾ ਮਨ ਹੌਲਾ ਹੋ ਗਿਆ। ਮੈਂ ਕਿਹਾ, ਵੀਰ ਜੀ, ਤੁਸੀਂ ਦੁਆ ਕਰ ਦੋਗੇ ਨਾ, ਮੇਰੇ ਲਈ ਇੰਨਾ ਬੜਾ ਵਾ। ਤੇ ਮੇਰਾ ਬੱਚਾ ਨਾ ਉਸੇ ਵੇਲੇ ਠੰਡਾ ਹੋ ਗਿਆ। ਮੈਂ ਕਿਹਾ, ਵੀਰ ਜੀ, ਮੈਂ ਕਿਹਾ, ਵੇਖ ਲਓ, ਤੁਹਾਡੇ ਬੋਲ ਹੀ ਇਹਦੇ ਪਤਾ ਨਹੀਂ ਕੀ ਕੰਨਾਂ ਦੇ ਵਿੱਚ ਵੜ ਜਾਂਦੇ ਆ ਤੇ ਮੇਰੇ ਬੱਚੇ ਨੂੰ ਨਾ ਸ਼ਾਂਤੀ ਮਿਲ ਗਈ ਆ। ਮੈਂ ਇੰਨਾ ਤਪਣ ਡਿਆ, ਕਿਸੇ ਨੇ ਕਹਿਣਾ ਕਿ ਝੂਠ ਬੋਲਦੀ ਆ। ਹਰ ਕੋਈ ਝੂਠ ਬੋਲਦਾ ਹੈ, ਜਿਹਦੇ ਨਾਲ ਹੁੰਦਾ ਉਹਨੂੰ ਪਤਾ ਲੱਗਦਾ ਕਿ ਉਹ ਸੱਚ ਬੋਲਦਾ ਵਾ। ਇੱਕ ਪਰਮੇਸ਼ਵਰ ਅਗਵਾਈ ਕਰਦਾ ਕਿ ਆਂਟੀ ਨੇ ਅਗਵਾਈ ਕੀਤੀ ਆਪਣੇ ਬੱਚੇ ਲਈ ਤੇ ਮੈਨੂੰ ਅਗਵਾਈ ਕਰਨ ਡਿਆ ਰੱਬ ਕਿ ਤੂੰ ਆਪਣੇ ਬੱਚੇ ਦੀ ਅਗਵਾਈ ਕਿਉਂ ਨਹੀਂ ਦੇ ਰਹੀ, ਕਿਉਂਕਿ ਇਹਨਾਂ ਨੇ ਆਪਣੀ ਦੁਆ ਕੀਤੀ। ਮੈਂ ਨਾ ਅਗਾੜੀ ਅਗਵਾਈ ਨਾ ਕਰਾਂ ਤੇ ਪ੍ਰਭੂ ਮੇਰੇ ਨਾਲ ਗੁੱਸਾ ਹੋਊਗੇ ਕਿ ਨਹੀਂ? ਗਾਂਹ ਮੇਰੀ ਜ਼ਿੰਦਗੀ 'ਚ ਕੋਈ ਕੰਮ ਨਹੀਂ ਹੋ ਸਕਦਾ ਜੇ ਮੈਂ ਪ੍ਰਭੂ ਦੀ ਅਗਵਾਈ ਨਾ ਕਰਾਂ। ਤੇ ਮੈਂ ਫਿਰ ਆਪਣੇ ਬੱਚੇ ਦੀ ਦੁਆ ਕਰਾਈ, ਬੱਚਾ ਤੇ ਮੇਰਾ ਸਹੀ ਹੋ ਗਿਆ। ਤੇ ਅੱਜ ਮੈਨੂੰ ਪ੍ਰਭੂ ਨੇ ਪਵਿੱਤਰ ਆਤਮਾ ਦਾ ਫਲ ਦਿੱਤਾ। ਮੈਂ ਆਪਣੀ ਭੈਣ ਨੂੰ ਕਹਿਣ ਡਈ, ਉਹਦਾ ਅਰਥ ਮੇਰੇ ਹਾਲੇ ਤੱਕ ਸਰੀਰ ਦੇ ਵਿੱਚ ਘੁੰਮ ਰਿਹਾ ਵਾ ਕਿ ਉਹਦਾ ਅਭਿਸ਼ੇਕ ਐਸਾ ਹੋਣ ਡਿਆ ਵਾ ਕਿ ਮੈਨੂੰ ਪਾਸਟਰ ਜੀ ਨੇ ਨਹੀਂ ਛੂਹਿਆ, ਮੈਨੂੰ ਕਿਸੇ ਨੇ ਨਹੀਂ ਛੂਹਿਆ, ਮੈਨੂੰ ਖੁਦ ਪਵਿੱਤਰ ਆਤਮਾ ਨੇ ਛੂਹਿਆ।
ਮੈਂ ਧੰਨਵਾਦ ਕਰਦੀ ਹਾਂ ਮੈਨੂੰ ਫਲ ਦੇਣ ਲਈ, ਅੱਜ ਫੇਰ ਤੋਂ ਮੈਨੂੰ ਜ਼ਿੰਦਗੀ ਪੂਰੀ ਦਿੱਤੀ ਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੀ LCD ਦੇ ਵਿੱਚ ਜੋ ਵੀ ਗਲਤ ਆਉਂਦਾ ਵਾ, ਉਹ ਸਹੀ ਬਣ ਕੇ ਤੇਰਾ ਪਵਿੱਤਰ ਆਤਮਾ ਹੀ ਉਤਰੇ, ਜਦੋਂ ਆਵੇ ਤੇਰਾ ਸ਼ਬਦ ਆਵੇ, ਕੋਈ ਗਲਤ ਚੀਜ਼ ਨਾ ਆਵੇ। ਕਿਉਂਕਿ ਪਿਛਲੇ ਦਿਨਾਂ ਤੋਂ ਜਦੋਂ ਮੈਂ LCD ਲਾਉਂਦੀ ਸੀ, 8 ਵਜੇ ਤੋਂ ਲੈ ਕੇ 10 ਵਜੇ ਤੱਕ ਸਾਡੇ ਪ੍ਰਚਾਰ, 8 ਵਜੇ ਤੋਂ ਲੈ ਕੇ 8:30 ਵਜੇ ਤੱਕ ਸਾਡੇ ਘਰ ਪ੍ਰਚਾਰ ਚੱਲਦਾ ਸੀ ਅੰਕੁਰ ਨਰੂਲਾ ਜੀ ਦਾ। ਫਿਰ ਸਾਡੇ ਚੱਲਦਾ ਸੀ, ਉਹ ਹੈਗੇ ਸੀ, ਕਿਹੜੇ ਦਾਸ ਸੀ, ਉਹ ਬੜੇ ਦੂਰ ਦੇ ਦਾਸ ਸੀ ਤੇ ਉਹਨਾਂ ਦਾ ਪ੍ਰਚਾਰ ਸਾਡੇ ਘਰੇ ਚੱਲਦਾ ਹੁੰਦਾ ਸੀ। ਮੈਂ ਉਹਨਾਂ ਨਾਲ ਗੱਲਬਾਤ ਕਰਦੀ ਹੁੰਦੀ ਸੀ। ਮੈਂ ਕਹਿੰਦੀ ਹੁੰਦੀ ਸੀ, ਤੁਸੀਂ ਸਾਡੇ ਲਈ ਪ੍ਰੇਅਰ ਕਰੋ ਕਿ ਅਸੀਂ ਪ੍ਰੇਅਰ ਦੇ ਵਿੱਚ ਬੈਠੇ ਰਹੀਏ। ਫਿਰ ਪਰਮੇਸ਼ਰ ਨੇ ਮੈਨੂੰ ਰਾਤ ਵੀ ਫਲ ਦਿੱਤਾ। ਪਰਮੇਸ਼ਰ ਨੇ ਐਸਾ ਫਲ ਦਿੱਤਾ ਕਿ ਮੈਂ 2 ਵਜੇ ਤੋਂ ਉੱਠ ਕੇ 1 ਵਜੇ ਤੱਕ ਪ੍ਰਾਰਥਨਾ ਕੀਤੀ, 1 ਵਜੇ ਤੋਂ ਉੱਠ ਕੇ 6 ਵਜੇ ਤੱਕ ਕੀਤੀ। ਫਿਰ ਮੈਨੂੰ ਪਰਮੇਸ਼ਰ ਨੇ ਹੋਰ ਬਲੈਸ ਕਰੀ ਗਿਆ। ਅੱਜ ਮੈਨੂੰ ਹੋਰ ਜ਼ਿਆਦਾ ਸਾਮਰਥ ਨਾਲ ਭਰੇਗਾ, ਇਹ ਮੈਨੂੰ ਵਿਸ਼ਵਾਸ ਹੈ ਪੱਕਾ। ਆਮੀਨ।
ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੀ ਦਾਸ। ਸਾਰੇ ਮੇਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੀ ਦਾਸਨੀ ਨੂੰ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਰ ਦੇ ਅੱਗੇ ਇਹੋ ਦੁਆ ਕਰਦਾ ਕਿ ਪਰਮੇਸ਼ਰ, ਮੈਨੂੰ ਕਿਸੇ ਨੇ ਡਾਕਟਰ ਕੋਲ ਗਿਆ, ਮੇਰੀ ਬਾਂਹ ਬਹੁਤ ਸੌਂਦੀ ਸੀ ਤੇ ਮੈਂ ਪਰਮੇਸ਼ਰ ਦੇ ਅੱਗੇ ਦੁਆ ਕਰਦਾ ਕਿ ਮੈਨੂੰ ਡਾਕਟਰ ਨੇ ਕਿਹਾ ਕਿ ਤੂੰ ਟੈਸਟ ਕਰਾ, ਕਿ ਮੈਂ ਕਿਹਾ ਨਹੀਂ, ਮੈਂ ਟੈਸਟ ਨਹੀਂ ਕਰਾਉਣੇ, ਮੈਨੂੰ ਸਹੀ ਕਰੂਗਾ ਤੇ ਪਰਮੇਸ਼ਵਰ ਹੀ ਸਹੀ ਕਰੂ, ਨਹੀਂ ਤੇ ਮੈਂ ਪਰਮੇਸ਼ਰ ਦੇ ਅੱਗੇ ਦੁਆ ਕਰਦਾ ਕਿ ਪ੍ਰਭੂ ਤੂੰ ਹੀ ਸਹੀ ਕਰਨਾ, ਤੇਰੇ ਅੱਗੇ ਮੈਂ ਹੱਥ ਜੋੜਦਾ ਮੇਰੇ ਪਰਮੇਸ਼ਵਰ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ। ਰੱਬ ਦੇ ਦਾਸਾਂ ਨੇ ਮੈਨੂੰ ਆਖਿਆ ਕਿ ਅੰਨੀ ਭਾਸ਼ਾ ਕਿਹਨੇ ਲੈਣੀ, ਅੱਗੇ ਆਓ। ਮੈਂ ਰੱਬ ਦੇ ਦਾਸਾਂ ਕੋਲ ਅੰਨੀ ਭਾਸ਼ਾ ਲਈ। ਮੈਂ ਕਿਹਾ, ਰੱਬ ਦੇ ਦਾਸੋ, ਮੈਨੂੰ ਅੰਨੀ ਭਾਸ਼ਾ ਦੀ ਜ਼ਰੂਰਤ, ਮੇਰੇ ਪਰਮੇਸ਼ਵਰ ਮੈਨੂੰ ਦਿੱਤਾ ਸਭ ਕੁਛ। ਮੇਰੇ ਪ੍ਰਭੂ, ਤੂੰ ਮੈਨੂੰ ਅੰਨੀ ਭਾਸ਼ਾ ਨਾਲ ਬਲੈਸ ਕਰ ਮੇਰੇ ਜਿੰਦੇ ਪਿਤਾ। ਪਰਮੇਸ਼ਵਰ ਨੇ ਦਾਸ, ਰੱਬ ਦੇ ਦਾਸਾਂ ਨੇ ਮੇਰੇ ਤੇ ਰੁਮਾਲ ਲਾਇਆ, ਮੈਨੂੰ ਛੂਹਿਆ, ਮੈਨੂੰ ਅੰਨੀ ਭਾਸ਼ਾ ਦਾ ਬਲੈਸ ਹੋਇਆ। ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ, ਮੈਨੂੰ ਅੰਨੀ ਭਾਸ਼ਾ ਨਾਲ ਬਲੈਸ ਕੀਤਾ ਪ੍ਰਭੂ ਨੇ। ਪ੍ਰਭੂ ਦਾ ਧੰਨਵਾਦ ਤੇ ਪ੍ਰਭੂ ਦਾ ਸ਼ੁਕਰ ਕਰਦੇ ਹਾਂ। ਪ੍ਰਭੂ ਦੀ ਮਹਿਮਾ, ਪ੍ਰਭੂ ਦੀ ਵਡਿਆਈ, ਪ੍ਰਭੂ ਦੀ ਤਾਰੀਫ ਕਰਦੇ ਹਾਂ। ਸਾਰੇ ਮੇਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੀ ਦਾਸਨੀ ਨੂੰ ਰੱਬ ਦੇ ਦਾਸ, ਜੈ ਮਸੀਹ।